ਸਰਿੰਜ ਉਹ ਦੇਖੋ, ਉੱਥੇ ਪਈ ਆ, ਇੱਥੇ ਪਈ ਆ, ਸਾਰੇ ਦੇਖੋ ਜੀ।
ਵੀ ਦੇ ਪੇਸ਼ੈਂਟ ਨੇ ਸਾਰੇ ਉਹ।
ਏਡਜ਼ ਦੀਆਂ ਬਿਮਾਰੀਆਂ ਇੱਕ ਇੱਕ ਤਰੀਕੇ ਨਾਲ ਉਹ ਕਰਦੇ।
ਦੇ ਨਾਲ ਤਾਂ ਹੀ ਤੈਨੂੰ ਤਾਂ
ਇੱਧਰ ਹੀ।
ਹੂੰ।
ਬਾਕੀ ਹਾਂ ਸਾਰੇ ਇੱਕੇ ਘਰ ਆ ਜੀ।
ਨੌਜਵਾਨ ਸੋਨੂ ਰਾਹੀਂ ਗੱਲ ਸਾਡੇ ਕੋਲ ਆਈ ਹੈ। ਅਸੀਂ ਉਸ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ ਵੀ ਤੁਸੀਂ ਕਿਸੇ ਨੇ ਲਾਮਬੱਧ ਹੋ ਕੇ ਸਾਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਵੀ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹ ਪੁਲਿਸ ਦੇ ਨਜ਼ਰ ਤੋਂ ਤਾਂ ਪਾਸੇ ਰਹਿ ਜਾਂਦੇ ਨੇ, ਕਿਉਂਕਿ ਉਹ ਚੋਰੀ ਛਪੋਰੀ ਵੇਚਦੇ ਨੇ ਕਈ।
ਸੋਸ਼ਲ ਮੀਡੀਆ ਤੁਹਾਡੀ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ DSP ਨਾਭਾ ਇੱਥੇ ਪਿੰਡ ਪਹੁੰਚੇ। ਕੀ ਮਾਹੌਲ 'ਚ ਮੀਟਿੰਗ ਹੋਈ ਤੇ ਕੀ ਫੈਸਲਾ ਹੋਇਆ?
ਦੇਖੋ ਸਰ, ਬਹੁਤ ਵਧੀਆ ਮਾਹੌਲ ਦੇ ਵਿੱਚ ਡਿਪਟੀ ਸਾਹਿਬ ਨੇ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਤੇ ਸੁਣੀਆਂ ਵੀ। ਬਹੁਤ ਵਧੀਆ ਗੱਲਬਾਤ ਦੇ ਵਿੱਚ ਮੀਟਿੰਗ ਹੋਈ, ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਡਿਪਟੀ ਸਾਹਿਬ ਨੇ ਭਰੋਸਾ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਇਸ ਕਾਰਵਾਈ ਤੇ ਐਕਸ਼ਨ ਕਰਾਂਗੇ, ਵੀ ਨਸ਼ਿਆਂ ਦੇ ਉੱਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਪੁਲਿਸ ਅਫਸਰ ਨਾਲ ਮਿਲਿਆ, ਉਹਨਾਂ ਤੇ ਵੀ ਕਾਰਵਾਈ ਬਣਦੀ ਕਰੀ ਜਾਊਗੀ।
ਸਾਰਾ ਪਿੰਡ ਇਕੱਠਾ ਸੀ ਅੱਜ ਇਸ ਮੁੱਦੇ ਤੇ?
ਹਾਂਜੀ ਸਰ, ਸਾਰਾ ਪਿੰਡ ਇਕੱਠਾ ਸੀ। ਮੇਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ।
ਤੇ ਇਦਾਂ ਹੀ ਹਮੇਸ਼ਾ ਕਰਦੇ ਰਹਿਣਗੇ।
ਬਿਲਕੁਲ ਸਰ, ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਹ ਸਹੀ ਹੋਈ ਸੀ ਬਿਲਕੁਲ, ਕਿਉਂਕਿ ਇਹ ਪਿੰਡ ਦੀ ਨਹੀਂ, ਇਲਾਕੇ ਦੀ ਬਹੁਤ ਵੱਡੀ ਸਮੱਸਿਆ ਹੈ। ਕਿਉਂਕਿ ਇੱਥੇ ਜਿਹੜਾ ਨਸ਼ਾ ਤਸਕਰੀ, ਖਾਸ ਕਰਕੇ ਚਿੱਟੇ ਦਾ ਕਾਰੋਬਾਰ ਹੈ, ਉਹ ਕਾਫੀ ਵੱਡੇ ਪੱਧਰ ਤੇ ਹੋ ਰਿਹਾ ਸੀ। ਕਾਫੀ ਦੇਰ ਤੋਂ ਲੋਕ ਪਰੇਸ਼ਾਨ ਸੀ। ਅਸੀਂ ਵੀ ਟੀਮਾਂ ਬਣਾ ਕੇ ਜਿਹੜੇ ਆਲੇ ਦੁਆਲੇ ਪਿੰਡਾਂ ਤੋਂ ਨਸ਼ਾ ਲੈਣ ਆਉਂਦੇ ਸੀ, ਉਹਨਾਂ ਨੂੰ ਫੜਦੇ ਸੀ ਵਾਰ-ਵਾਰ। ਪਰ ਸਾਡੀ ਮਤਲਬ ਬਦਕਿਸਮਤੀ ਇਹੀ ਹੈ ਵੀ ਜਦੋਂ ਵੀ ਅਸੀਂ ਕਿਸੇ ਬੰਦੇ ਨੂੰ ਫੜ ਕੇ ਉੱਥੇ ਪੁਲਿਸ ਨੂੰ ਦਿੰਦੇ ਸੀ, ਤਾਂ ਸਾਡੇ ਹੀ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਉਹਨਾਂ ਦੀ ਲੋਕਾਂ ਦੀ ਪੁਸ਼ਤ ਪਨਾਹੀ ਕਰਦੇ ਸੀ, ਜਿਹੜੇ ਕਿ ਮੰਤਰੀ ਸਾਹਿਬ ਦੇ ਕੁਝ ਖਾਸ ਬੰਦੇ ਨੇ। ਮੁਲਾਜ਼ਮ ਵੀ ਸਾਨੂੰ ਕਹਿੰਦੇ ਰਹੇ ਸੀ ਵੀ ਅਸੀਂ ਕੀ ਕਰੀਏ, ਸਾਡੀ ਤਾਂ ਬਾਂਹ ਫੜ ਕੇ ਗੱਡੀ 'ਚੋਂ ਬੰਦੇ ਲਹਾ ਲੈ ਜਾਂਦੇ ਨੇ। ਦੇਖੋ, ਅੱਜ ਤੁਹਾਡੇ ਸਾਹਮਣੇ ਡਿਪਟੀ ਸਾਹਿਬ ਨੇ ਗੱਲ ਕਹੀ ਹੈ ਵੀ ਸਾਨੂੰ ਮਤਾ ਪਾ ਕੇ ਦਿਓ। ਸਾਡੀ ਬਦਕਿਸਮਤੀ ਇਹ ਹੈ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਿਹੜੇ ਮੈਂਬਰ ਨੇ, ਤੁਸੀਂ ਕੱਲ੍ਹ ਤੋਂ ਦੇਖ ਲਿਓ, ਉਹ ਇਸ ਮਤੇ ਤੇ ਵੀ ਸਾਈਨ ਨਹੀਂ ਕਰਨਗੇ ਵੀ ਆਪਾਂ ਨੇ ਕਿਸੇ ਨਸ਼ੇ ਵਾਲੇ ਦੀ ਹੈ ਜਿਹੜੀ ਜ਼ਮਾਨਤ ਨਹੀਂ ਕਰਾਉਣੀ।
ਸਰਕਾਰ ਤਾਂ ਕਹਿੰਦੀ ਆ ਅਸੀਂ ਨਸ਼ਾ ਖਤਮ ਕਰਨਾ।
ਬਿਲਕੁਲ, ਦੇਖੋ ਜੀ, ਜਿਹੜਾ ਸਰਕਾਰ ਹੈ ਜੀ, ਦੇਖੋ ਲੋਕਾਂ ਨੂੰ ਵੋਟਾਂ ਦੇ ਲਈ, ਲੋਕਾਂ ਤੋਂ ਵੋਟਾਂ ਬਟੋਰਨ ਦੇ ਲਈ ਜਿਵੇਂ ਸਰਕਾਰ ਹੈ ਜਿਹੜੀ ਇਹ ਗੱਲਾਂ ਕਰ ਰਹੀ ਹੈ, ਇਹ ਸਾਡੇ ਪਿੰਡ ਦੀ ਤੁਹਾਡੇ ਸਾਹਮਣੇ ਹੈ ਜਿਹੜੀ ਇਹ ਮਿਸਾਲ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਡਿਪਟੀ ਸਾਹਿਬ ਕਹਿ ਕੇ ਗਏ ਨੇ ਵੀ ਸਾਨੂੰ ਕੱਲ੍ਹ ਨੂੰ ਮਤਾ ਪਾ ਕੇ ਦੇਵੋ। ਇਹ ਮਤੇ ਤੇ ਬਿਲਕੁਲ ਵੀ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਮੈਂਬਰ ਨੇ, ਉਹ ਬਿਲਕੁਲ ਵੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋਣਗੇ ਔਰ ਉਹ ਮਤਾ ਪਾਉਣ ਦੇ ਵਿੱਚ ਸਹਿਯੋਗ ਨਹੀਂ ਕਰਨਗੇ।
ਕੀ ਪੰਚਾਇਤ ਜੀ ਇਹ ਮਤਾ ਪਾਊਗੀ ਜੀ ਇਹ?
ਪੰਚਾਇਤ ਪਾਊਗੀ ਬਿਲਕੁਲ। ਮੈਂ ਤੁਹਾਨੂੰ ਉਹੀ ਅੱਜ ਗੱਲ ਤੁਹਾਡੇ ਕੈਮਰੇ ਦੇ ਸਾਹਮਣੇ ਕਹਿ ਰਿਹਾ ਮੈਂ, ਮੰਤਰੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਣੀ ਚਾਹੀਦੀ ਵੀ ਉਹਨਾਂ ਦੇ ਜਿਹੜੇ ਵਲੰਟੀਅਰ ਨੇ, ਪੰਚਾਇਤ ਦੇ ਵਿੱਚ ਚੁਣੇ ਹੋਏ ਪੰਚ ਨੇ, ਉਹ ਇਸ ਤਰ੍ਹਾਂ ਦੇ ਮਤਿਆਂ ਦੇ ਉੱਤੇ ਵੀ ਸਾਈਨ ਕਿਉਂ ਨਹੀਂ ਕਰਦੇ ਹੈਗੇ ਜੀ? ਜੇਕਰ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਹੈ ਸਾਡਾ, ਫਿਰ ਉਹਨਾਂ ਦੇ ਹੀ ਵਲੰਟੀਅਰ ਇਸ ਯੁੱਧ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੁੰਦੇ ਹੈਗੇ ਜੀ?
ਸਰ, ਕਿਸ ਮਾਹੌਲ ਦੇ ਵਿੱਚ ਜਿਹੜੀ ਅੱਜ ਪਿੰਡ ਮਰੋੜ ਦੇ ਵਿੱਚ ਮੀਟਿੰਗ ਹੋਈ ਹੈ? ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ।
ਹਾਂ, ਇਹ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਕਰਕੇ ਸਾਡੇ ਧਿਆਨ 'ਚ ਇਹ ਗੱਲ ਆਈ ਤੇ ਫਿਰ ਪਹਿਲਾਂ SHO ਸਾਹਿਬ ਤੇ ਚੌਂਕੀ ਇੰਚਾਰਜ ਸਾਹਿਬ ਇੱਥੇ ਆ ਕੇ ਵੀ ਗਏ ਨੇ। ਉਹ ਸਾਰਾ ਜਿਹੜਾ ਏਰੀਆ ਉਹਦਾ ਮੁਆਇਨਾ ਕਰਕੇ ਗਏ ਨੇ। ਹੁਣ ਜਦੋਂ ਇਹਨਾਂ ਨੇ ਮੈਨੂੰ ਗੱਲ ਦੱਸੀ ਸਾਰੀ, ਅਸੀਂ ਕਿਹਾ ਵੀ ਸਾਰੇ ਪਿੰਡ ਨਾਲ ਹੀ ਗੱਲ ਕਰਾਂਗੇ। ਮਤਲਬ ਉਸੇ ਸਿਲਸਿਲੇ 'ਚ ਅਸੀਂ ਇੱਥੇ ਆਏ ਹਾਂ। ਦਿਲੋਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਦਿਲੋਂ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ ਨੇ। ਮੈਂ ਇਹਨਾਂ ਨੂੰ ਇਸ ਗੱਲ ਦਾ ਸ਼ਾਬਾਸ਼ ਵੀ ਦੇਣਾ ਚਾਹੁੰਦਾ ਤੇ ਇਸ ਗੱਲ ਨੂੰ ਮੈਂ ਐਪਰੀਸ਼ੀਏਟ ਵੀ ਕਰ ਰਿਹਾ ਵੀ ਸਾਰੇ ਪਿੰਡ ਨੇ ਇਸ ਗੱਲ ਲਈ ਅੱਗੇ ਹੋ ਕੇ ਸਾਡੇ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਨਹੀਂ ਤਾਂ ਅਸੀਂ ਹੋਰ ਪਿੰਡਾਂ ਜਾਂਦੇ ਹਾਂ, ਕੋਈ ਨਾ ਕੋਈ ਉਹ ਡਰ ਖੌਫ 'ਚ ਇਹ ਗੱਲ ਡਿਸਕਲੋਜ਼ ਨਹੀਂ ਕਰਦੇ ਵੀ ਕੌਣ ਨਸ਼ਾ ਵੇਚ ਰਿਹਾ ਤੇ ਕੌਣ-ਕੌਣ ਬੰਦੇ ਇਹਦੇ 'ਚ ਇਨਵੋਲਵ ਨੇ। ਪਹਿਲਾਂ ਤਾਂ ਮੈਂ ਪਿੰਡ ਵਾਲਿਆਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ। ਤੇ ਹੁਣ ਗੱਲ ਇਹ ਹੈ ਵੀ ਨਸ਼ੇ ਲਈ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ ਵੀ ਨਸ਼ਾ ਜਿਹੜਾ ਹੈਗਾ ਉਹ ਖਤਮ ਕੀਤਾ ਜਾਵੇ ਪੰਜਾਬ 'ਚੋਂ। ਉਹਦੇ ਵਿੱਚ ਅਸੀਂ ਫੇਰ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਵਚਨਬੱਧ ਹਾਂ, ਜੋ ਵੀ ਪੁਲਿਸ ਵੱਲੋਂ ਕਾਰਵਾਈ ਹੋਏਗੀ ਉਹ ਮੁਕੰਮਲ ਹੋਏਗੀ, ਕੋਈ ਕਿਸੇ ਕਿਸਮ ਦੀ ਢਿੱਲ ਮੱਠ ਨਹੀਂ ਹੋਏਗੀ।